ਜਿਵੇਂ ਕਿ ਤੁਹਾਨੂੰ ਪਤਾ, ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਪੇਪਰ ਹੋਇਆ ਸੀ PSTET ਦਾ, ਉਸ ਦੇ ਜਿਹੜੇ ਸਰਟੀਫਿਕੇਟ ਹੈਗੇ ਆ, ਓਰੀਜਨਲ ਪ੍ਰਮਾਣ ਪੱਤਰ ਜਿਹੜੇ ਹਰ ਇੱਕ ਜ਼ਿਲ੍ਹਾ ਡਾਈਟ ਵਿੱਚ ਆ ਚੁੱਕੇ ਹੈ। ਤੁਸੀਂ ਇਹ ਜਿਹੜੇ ਸਰਟੀਫਿਕੇਟ ਲਿਆਉਣ ਵਾਸਤੇ ਕੀ ਕੀ ਡਾਕੂਮੈਂਟ ਸਬਮਿਟ ਕਰਾਉਣੇ ਹੋਣਗੇ? ਜੇ ਤੁਸੀਂ PSTET one ਦੇ ਡਾਕੂਮੈਂਟ ਲੈਣ ਜਾ ਰਹੇ ਹੋ, ਈਟੀਟੀ ਕੀਤੀ ਹੈ, ਤਾਂ ਤੁਹਾਡੇ ਕੋਲੇ ਆਧਾਰ ਕਾਰਡ, ਦਸਵੀਂ ਕਲਾਸ ਦਾ ਡੀਐਮਸੀ, ਡੀਐਮਸੀ ਦਾ ਮਤਲਬ ਹੁੰਦਾ ਤੁਹਾਡਾ ਡਿਟੇਲਡ ਮਾਰਕਸ ਸਕੋ ਕਾਰਡ ਜਿਹੜਾ ਹੁੰਦਾ ਨਾ, ਦਸਵੀਂ ਦਾ ਡੀਐਮਸੀ, ਬਾਰ੍ਹਵੀਂ ਦਾ ਡੀਐਮਸੀ, ਤੁਹਾਡਾ ਜਿਹੜਾ ਈਟੀਟੀ ਜਾਂ ਡੀਐਲਡੀ ਬੋਲਦੇ ਆ ਉਹਦਾ ਡੀਐਮਸੀ ਅਤੇ ਦੋ ਪਾਸਪੋਰਟ ਸਾਈਜ਼ ਫੋਟੋਆਂ, ਤਾਂ PSTET ਦੀ ਜਿਹੜੀ ਰਿਜ਼ਲਟ ਕਾਪੀ। ਤਾਂ PSTET one ਵਾਲੇ ਨੂੰ ਇੱਦਾਂ ਜਿਹੜਾ ਤੁਹਾਡਾ ਪ੍ਰਮਾਣ ਪੱਤਰ ਜਿਹੜਾ ਸਰਟੀਫਿਕੇਟ ਮਿਲ ਜੂਗਾ। ਇਸ ਤੋਂ ਇਲਾਵਾ ਪੇਪਰ ਟੂ ਵਾਲਿਆਂ ਵਾਸਤੇ ਜਿਹੜੇ ਬੀਐਡ ਕੀਤੀ ਹੋਈ ਆ, ਉਹ ਆਪਣਾ PSTET ਦਾ ਸਰਟੀਫਿਕੇਟ ਲੈਣ ਜਾ ਰਹੇ ਨੇ ਕਿਸੇ ਵੀ ਡਾਈਟ ਦੇ ਵਿੱਚ, ਤਾਂ ਉਹ ਆਧਾਰ ਕਾਰਡ, ਦਸਵੀਂ ਦਾ ਡੀਐਮਸੀ, ਬਾਰ੍ਹਵੀਂ ਦਾ ਡੀਐਮਸੀ, ਗ੍ਰੈਜੂਏਸ਼ਨ ਦਾ ਡੀਐਮਸੀ ਅਤੇ ਬੀਐਡ ਡੀਐਮਸੀ ਉਹਨਾਂ ਕੋਲ ਹੋਣਾ ਚਾਹੀਦਾ। ਤੁਸੀਂ ਸਕਰੀਨਸ਼ਾਟ ਲੈ ਕੇ ਵੀ ਰੱਖ ਸਕਦੇ ਹੋ ਅਤੇ ਟੂ ਪਾਸਪੋਰਟ ਸਾਈਜ਼ ਫੋਟੋਆਂ ਅਤੇ ਰਿਜ਼ਲਟ ਦੀ ਜਿਹੜੀ PSTET ਦੀ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਤੁਹਾਨੂੰ ਜਿਹੜਾ ਸਰਟੀਫਿਕੇਟ ਮਿਲ ਜਾਏਗਾ। ਠੀਕ ਹੈ, ਇਹ ਸਰਟੀਫਿਕੇਟ ਤੁਹਾਨੂੰ ਵੈਸੇ ਹੁਣ ਲਗਭਗ ਸ਼ਾਇਦ ਛੁੱਟੀਆਂ ਚੱਲ ਰਹੀਆਂ, ਤੁਹਾਨੂੰ ਇੱਕ ਜਨਵਰੀ ਤੋਂ ਬਾਅਦ ਜਾਂ ਤੁਸੀਂ ਆਪਣੀ ਡਾਈਟ 'ਚ ਪਤਾ ਕਰ ਸਕਦੇ ਹੋ ਉਹ ਤੁਹਾਨੂੰ ਕਦੋਂ ਪ੍ਰੋਵਾਈਡ ਕਰਾਉਣਗੇ। ਬਿਲਕੁਲ ਵੈਸੇ ਸਰਕਾਰ ਵੱਲੋਂ ਜਿਹੜਾ ਰਿਲੀਜ਼ ਕਰ ਦਿੱਤੀ ਹੈ ਡਾਈਟਸ ਦੇ ਵਿੱਚ ਜਿਹੜੇ ਇੱਕ ਦਸੰਬਰ ਦੋ ਹਜ਼ਾਰ ਚੌਵੀ ਜਿਹੜਾ ਪੇਪਰ ਹੋਇਆ ਸੀ PSTET ਦਾ, ਚਾਹੇ ਪੇਪਰ ਵਨ ਆ, ਪੇਪਰ ਟੂ ਆ, ਉਹਨਾਂ ਦੇ ਜਿਹੜੇ ਓਰੀਜਨਲ ਸਰਟੀਫਿਕੇਟ ਹੈਗੇ ਆ ਉਹ ਭੇਜ ਦਿੱਤੇ ਗਏ ਨੇ। ਸੋ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਨਵੇਂ PSTET ਦੀ ਉਡੀਕ ਕਰ ਰਹੇ ਹੋ ਤਾਂ ਚੈਨਲ ਨੂੰ ਫੋਲੋ ਕਰੋ, ਫ੍ਰੀ ਕਲਾਸਾਂ ਦੇਖ ਸਕਦੇ ਹੋ। ਧੰਨਵਾਦ।